ਯਾਰ ਉਹ ਦੱਸਿਆ।
ਬਾਕੀ ਚੈੱਕ। ਟਾਇਰਾਂ ਦੀ ਗੱਲ ਕਰੀਏ ਵੀਰੇ,
ਟਾਇਰ ਬਸ 80 85 ਪੈਸੇ ਹੈ।
80 85 ਪੈਸੇ ਟਾਇਰ ਆ। ਤੇ ਮਰਾੜ ਮਰੂੜ ਬਿਲਕੁਲ ਸਾਫ਼ ਹੈ,
ਬਸ ਜਮਾ ਸਾਫ ਪੂਰੇ ਰੀਜਨਲ ਮਰਾੜਾ ਜੀ, ਪੁਰਾਣੀ ਗਲੇ ਕਿਤੋਂ ਨਾ।
ਕਿਸੇ ਪਾਸੇ ਵੀ ਟੱਚਿੰਗ ਨਹੀਂ ਹੈ ਨਾ ਬਾਈ?
ਹਾਂ, ਟੈਨਸ਼ਨ ਕਿਸੇ ਪਾਸੇ ਟਰੈਕਟਰ ਦੀ ਸਭ ਓਕੇ ਮਿਲਣੇ ਕਾਜ।
ਤੇ ਕਾਗਜ਼ ਪੱਤਰ ਕਿਵੇਂ ਵੀਰੇ ਇਹਦੇ? ਬਿਲਕੁਲ ਓਕੇ ਆ, ਦੂਜੇ ਨਾਲ ਟਰੈਕਟਰ ਹੈ, ਠੀਕ ਆ ਜੀ।
ਦੂਜੇ ਨਾਂ ਟਰੈਕਟਰ ਹੈ। ਹਾਂਜੀ ਹਾਂਜੀ।
ਤੇ ਮਾਡਲ ਦੀ ਜੇ ਗੱਲ ਕਰੀਏ ਵੀਰੇ, 2000 ਮਾਡਲ ਆ।
ਮਾਡਲ 2000। ਹਾਂਜੀ।
ਡਿਮਾਂਡ ਕੀ ਹੈ ਵੀਰੇ?
ਡਿਮਾਂਡ 185 ਹੈ।
ਕਿੰਨੇ ਤੱਕ ਛੱਡ ਦੋ?
ਦੇ ਦਾਂਗੇ 1,60,000 ਦੇ ਦਾਂਗੇ ਆਪਾਂ।
1,60,000, ਫੁੱਲ ਦੇ ਡਿਸਕਾਊਂਟ ਆ ਆਪਣੀ ਜਿਹੜਾ ਵੀਡੀਓ ਦੇਖ ਕੇ।
ਹਾਂਜੀ ਹਾਂਜੀ। ਕੌਣ ਪੂਰਾ ਹੀ ਦੇ ਦਾਂਗੇ।
ਲਓ ਮਿੱਤਰੋ, ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ।
ਇੱਕ ਅਰਜਨ ਖੜਾ ਆਪਣੇ ਕੋਲ।
ਠੀਕ ਆ ਜੀ। ਤੇ ਆਹ ਟਰੈਕਟਰ ਬਾਰੇ ਦੱਸੂਗਾ ਕਰਾਓ।
ਅਰਜਨ ਚੇਂਜਰ ਵਾਲਾ ਜੀ, 14 ਮਾਡਲ, ਬਰਨਾਲਾ ਨੰਬਰ ਹੈ, ਦੂਜੇ ਨਾਂ ਹੈ।
ਠੀਕ ਆ ਜੀ। ਬਰਨਾਲਾ ਨੰਬਰ ਆ। ਟਾਇਰਾਂ ਦੀ ਗੱਲ ਕਰੀਏ,
ਟਾਇਰ ਦੇ 75 ਪੈਸੇ ਚਾਰੇ, ਮੂਹਰਲੇ ਜ਼ਿਆਦੇ ਆ, ਮਗਲੇ 75 ਪੈਸੇ, ਮੂਹਰਲੇ 85 ਪੈਸੇ।
ਹਾਂਜੀ, ਮੰਨ ਲਓ 75 ਪੈਸੇ ਆ। ਠੀਕ ਹੈ। ਤੇ ਇੰਜਨ ਗੇਅਰ ਕਿਵੇਂ ਵੀਰੇ?
ਓਕੇ ਜਮਾ ਦਾ ਫੁੱਲ ਗਾਰੰਟੀ, ਵਾਹ ਕੇ ਚੈੱਕ ਕਰ ਲੈ ਬੰਦਾ ਇੱਥੇ ਆਪਣੇ।
ਫੁੱਲ ਗਾਰੰਟੀ ਆ। ਤੇ ਬੈਟਰੀ ਬੂਟਰੀ ਕਿਵੇਂ ਆ?
ਜਮਾ ਸਹੀ ਓਕੇ।
ਠੀਕ ਹੈ ਜੀ।
ਹਾਂ, ਸਾਰਾ ਓਰੀਜਨਲ ਟਰੈਕਟਰ ਹੈ। ਹਾਂ, ਕਿਹੜੇ ਮਿੰਟਾਂ ਚ ਕੋਈ ਮਾਰ।
ਠੀਕ ਹੈ ਜੀ, ਠੀਕ ਹੈ।
ਹਾਂਜੀ। ਚੇਂਜਰ ਵਾਲਾ।
ਤੇ ਚੇਂਜ ਵਾਲਾ ਹਨਾ ਜੀ।
ਹਾਂ, ਮੈਂ ਤੇ ਕਹਿੰਦੇ ਕਾਹ ਸਹੀ ਹੈ ਜਮਾ, ਆਧਾਰ ਕਾਰਡ ਸਭ ਕੁਝ ਮਿਲੂ ਨਾਲ।
ਤੇ ਕਾਗਜ਼ ਪੱਤਰ ਕਿਵੇਂ ਵੀਰੇ ਇਹਦੇ? ਜਾਂ ਠੀਕ ਆ ਜੀ।
ਦੂਜੇ ਨਾਂ ਹੈ।
ਦੂਜੇ ਨਾਂ। ਤੇ ਮਾਡਲ ਦੀ ਗੱਲ, ਮਾਡਲ ਕਿੰਨਾ ਸੀ?
ਹਾਂਜੀ ਹਾਂਜੀ। 14, 2014 ਮਾਡਲ।
14। ਡਿਮਾਂਡ ਵੀਰੇ?
ਡਿਮਾਂਡ ਦੀ ਹੈਗੀ 4,60,000 ਰੁਪਏ।
4,60,000 ਰੁਪਏ ਡਿਮਾਂਡ ਆ।
4.30 ਦਾ ਦੇ ਦਾਂਗੇ ਜੀ।
4 4 ਤੀਹ ਦਾ।
30 ਦਾ ਦੇ ਦਾਂਗੇ।
ਲਓ ਵੀ ਮਿੱਤਰੋ, ਜਿਹੜਾ ਆਪਣੀ ਵੀਡੀਓ ਦੇਖ ਕੇ ਫੁੱਲ ਡਿਸਕਾਊਂਟ ਆਈ ਬਾਈ ਵੱਲੋਂ, ਕੋਈ ਕਮੀ ਪੇਸ਼ੀ।
ਹਾਂਜੀ ਹਾਂਜੀ।
ਟਰੈਕਟਰ ਚਾਰ ਟਰੈਕਟਰ ਨਵੇਂ ਘਰੇ ਵੀ ਖੜਾ। ਠੀਕ ਆ ਜੀ, ਠੀਕ ਆ।
ਇਹ ਚਾਰ
101% ਗਾਰੰਟੀ, ਬਾਕੀ ਚੈੱਕ ਕਰਕੇ ਲੈ ਜਾ ਸਕਦਾ ਹਨਾ ਵੀਰੇ?
ਸੱਖੀ ਭਾਈ ਪਿੰਡ ਆਪਣਾ ਜੀ।
ਠੀਕ ਆ ਜੀ। ਤੇ ਨੰਬਰ ਬੋਲ ਦਿਓ ਵੀਰੇ।
94639 23018।
94639 23018।
ਤੇ 18। ਹਾਂਜੀ।
ਤੇ ਹੋਰ ਵੀ ਨੰਬਰ ਹੈਗਾ?
ਨਹੀਂ, ਇੱਕ ਹੀ ਨੰਬਰ, ਇੱਕ ਦੂਜਾ ਡੈਡੀ ਨੰਬਰ ਲਾ ਲਓ।
ਠੀਕ ਆ ਜੀ।
98143 35424।
ਲਓ ਵੀ ਮਿੱਤਰੋ, ਇਹ ਦੋ ਨੰਬਰ ਆ, ਉਹਨਾਂ ਨੰਬਰ ਤੋਂ ਜਿਹੜੇ ਮਰਜ਼ੀ ਨੰਬਰ ਤੇ ਕਾਲ ਕਰਕੇ ਬਾਈ ਤੋਂ ਸਾਰੀ ਜਾਣਕਾਰੀ ਟਰੈਕਟਰਾਂ ਬਾਰੇ ਲੈ ਸਕਦੇ। ਬੈਕ ਸਾਈਡ ਤੁਹਾਨੂੰ ਦਿਖਾ ਦਿੰਦਾ। ਜਿਹੜਾ।